ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਦੁਪਹਿਰ ਜਾਣੀ ਕਿ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਹਲਚਲ ਦਿਖਾਈ ਦੇ ਰਹੀ ਹੈ ਤੇ ਕੀ ਆਉਂਦੇ ਦਿਨਾਂ ਦੇ ਵਿੱਚ ਨਵੀਂ ਗਤੀਵਿਧੀਆਂ ਪੰਜਾਬ ਦੇ ਮੌਸਮ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਕੀ ਵਾਰਨਿੰਗ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦਾ ਕੀ ਅਸਰ ਕਿਸਾਨ ਵੀਰਾਂ ਦੇ ਉੱਪਰ ਕਣਕ ਦੀ ਵਾਢੀ ਦੇ ਟਾਈਮ ਪੈ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਜਾਂ ਫਿਰ ਪੁਰਾਣੇ ਦਰਸ਼ਕ ਵੀਰ ਹੋ, ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਰਿਕੁਐਸਟ ਹੈ ਜੀ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਕੋਈ ਨਵੀਂ ਜਾਣਕਾਰੀ ਅਪਲੋਡ ਕਰੀਏ, ਤੁਹਾਡੇ ਤੱਕ ਉਹ ਵੀਡੀਓ ਪਹੁੰਚ ਸਕੇ, ਤੁਸੀਂ ਮੌਕੇ ਸਿਰ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਫਿਲਹਾਲ ਪੰਜਾਬ ਦੇ ਉੱਪਰ ਕੋਈ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਹਲਕੀ ਫੁਲਕੀ ਟੁੱਟਵੀਂ ਚਿੱਟੇ ਬੱਦਲਾਂ ਦੀ ਲੜੀ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਕੋਈ ਬਹੁਤ ਵੱਡਾ ਅਸਰ ਮੀਂਹ ਕਣੀ ਦਾ ਪੰਜਾਬ ਦੇ ਵਿੱਚ ਪੈਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਹੈ, ਦੁਪਹਿਰ ਦੇ ਵੇਲੇ ਪੂਰੀ ਕੜਕਵੀਂ ਧੁੱਪ ਪੈ ਰਹੀ ਹੈ ਅਤੇ ਹਵਾਵਾਂ ਉੱਤਰ ਪੱਛਮੀ ਦਿਸ਼ਾ ਤੋਂ ਚੱਲ ਰਹੀਆਂ ਨੇ। ਲਗਭਗ ਹਵਾਵਾਂ ਦੀ ਸਪੀਡ ਜਿਹੜੀ ਹੈ ਉਹ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀਹ, ਤੀਹ ਅਤੇ ਚਾਲੀ ਕਿਲੋਮੀਟਰ ਨੋਰਮਲ ਦੇ ਸਪੀਡ ਵਿੱਚ ਚੱਲ ਰਹੀਆਂ, ਜਿਸ ਦੇ ਕਾਰਨ ਬਹੁਤ ਜ਼ਿਆਦਾ ਗਰਮੀ ਦਾ ਅਹਿਸਾਸ ਨਹੀਂ ਹੋ ਪਾ ਰਿਹਾ ਦੁਪਹਿਰ ਦੇ ਵੇਲੇ ਵੀ। ਗੱਲ ਕਰ ਲਈਏ ਸ਼ਾਮ ਦਾ ਮੌਸਮ ਵੀ ਐਵੇਂ ਬਣਿਆ ਰਹੇਗਾ, ਸਾਫ਼ ਰਹੇਗਾ, ਕੋਈ ਬਹੁਤ ਵੱਡੀ ਹਲਚਲ ਸ਼ਾਮ ਦੇ ਮੌਸਮ ਵਿੱਚ ਪੈਂਦੀ ਦਿਖਾਈ ਨਹੀਂ ਦੇ ਰਹੀ। ਰਾਤ ਦਾ ਮੌਸਮ ਦੀ ਗੱਲ ਕਰੀਏ, ਉਹ ਤੁਹਾਨੂੰ ਅਸੀਂ ਸ਼ਾਮ ਦੀ ਵੀਡੀਓ ਵਿੱਚ ਅਪਲੋਡ ਕਰਕੇ ਦੱਸ ਦੇਵਾਂਗੇ। ਤੇ ਇੱਕ ਵਾਰਨਿੰਗ ਜਾਰੀ ਜੋ ਹੋਈ ਹੈ, ਉਹ ਵਾਰਨਿੰਗ ਤੇ ਵੀ ਨਿਗਾਹ ਮਾਰ ਲੈਂਦੇ ਆ। ਅੱਜ ਮੌਸਮ ਵਿਭਾਗ ਵੱਲੋਂ ਜੋ ਵਾਰਨਿੰਗ ਜਾਰੀ ਕੀਤੀ ਗਈ ਹੈ, ਉਹ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਦੇ ਇੱਕ ਵੇਲੇ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਲਕੀ ਫੁਲਕੀ ਰੇਨ, ਯਾਨੀ ਕਿ ਮੋਡਰੇਟ ਰੇਨ, ਮਤਲਬ ਟੁੱਟਵੀਂ ਰੇਨ ਵਾਈ ਮੀਂਹ ਕਣੀ ਹੋ ਸਕਦੀ ਹੈ। ਥੰਡਰਸਟਾਰਮ ਅੱਕੜ, ਮਤਲਬ ਥੋੜ੍ਹੀ ਬਹੁਤੀ ਗਰਜ ਦੇ ਨਾਲ ਛਿੱਟੇ ਵੀ ਪੈ ਸਕਦੇ ਹਨ। ਇਹ ਮਤਲਬ ਕੋਈ ਬਹੁਤ ਵੱਡੀ, ਕੋਈ ਬਹੁਤ ਪੂਰੇ ਪੰਜਾਬ ਦੇ ਵਿੱਚ ਕਾਰਵਾਈ ਨਹੀਂ ਹੈ, ਕਿਤੇ ਕਿਤੇ ਹੋ ਸਕਦਾ ਹੈ। ਹੇਲ ਸਟੋਰਮ ਵੀ ਦੱਸਿਆ ਗਿਆ ਹੈ, ਯਾਨੀ ਕਿ ਗੜੇਮਾਰੀ ਵੀ ਕਿਸੇ ਕਿਸੇ ਹਿੱਸੇ ਵਿੱਚ ਹੋ ਸਕਦੀ ਹੈ। ਉਹ ਕੋਈ ਐਦਾਂ ਦੀ ਕਾਰਵਾਈ ਹੜੇ ਗੜੇਮਾਰੀ ਨਹੀਂ ਹੋਵੇਗੀ ਜਿਸ ਦਾ ਕਿ ਫਸਲ 'ਤੇ ਕੋਈ ਨੁਕਸਾਨ ਹੋਵੇ, ਪਰ ਕਿਤੇ ਨਾ ਕਿਤੇ ਪ੍ਰੀ ਮੌਨਸੂਨ ਹਵਾਵਾਂ ਚੱਲਦੀਆਂ ਨੇ ਤੇ ਇਹਨਾਂ ਵਿੱਚ ਗੜੇਮਾਰੀ ਹੋਣ ਦੇ ਚਾਂਸ ਬਣੇ ਰਹਿੰਦੇ ਹਨ। ਗੱਲ ਕਰ ਲਈਏ ਆਉਂਦੇ ਸੱਤ ਦਿਨਾਂ ਦੇ ਵਾਰਨਿੰਗ ਦੀ। ਆਉਂਦੇ ਸੱਤ ਦਿਨਾਂ ਦੀ ਵਾਰਨਿੰਗ ਦੇ ਵਿੱਚ ਕਿਤੇ ਨਾ ਕਿਤੇ ਜੋ ਇੱਕ ਆਈਸੋਲੇਟਡ ਰੇਨ ਦੱਸੀ ਗਈ ਹੈ ਵੀਹ ਤੋਂ ਚੌਵੀ, ਵੀਹ, ਇੱਕੀ, ਬਾਈ, ਤੇਈ, ਇਹ ਤਿੰਨ ਤੋਂ ਚਾਰ ਦਿਨ ਹਨ ਜਿਹੜੇ ਆਉਂਦੇ ਦਿਨਾਂ ਵਿੱਚ ਹਲਕੀ ਫੁਲਕੀ ਦਰਮਿਆਨੀ ਬੱਦਲਵਾਈ, ਕਿਣਮਣ ਕਣੀ ਜਾਂ ਹਲਕੀ ਫੁਲਕੀ ਰੇਨ ਕਹਿ ਦਈਏ ਆਪਾਂ, ਪੰਜਾਬ ਦੇ ਟੁੱਟਵੇਂ ਹਿੱਸਿਆਂ ਦੇ ਵਿੱਚ ਹੁੰਦੀ ਰਹੇਗੀ। ਇਹ ਕੋਈ ਪੂਰੇ ਪੰਜਾਬ ਦੇ ਲਈ ਵਾਰਨਿੰਗ ਨਹੀਂ ਹੈ। ਜਿਸ ਜਿਸ ਕਿਸੇ ਜਗ੍ਹਾ ਦੇ ਉੱਪਰ ਬੱਦਲਵਾਈ ਹੁੰਦੀ ਹੋਵੇਗੀ ਤਾਂ ਉੱਥੇ ਕਿਤੇ ਨਾ ਕਿਤੇ ਰੇਨ ਜਾਂ ਮੀਂਹ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਸਕਦੇ ਹਨ। ਕੋਈ ਅਜਿਹੀ ਕੋਈ ਵਾਰਨਿੰਗ ਨਹੀਂ ਹੈ। ਫਿਲਹਾਲ ਜੋ ਵਾਰਨਿੰਗ ਹੈ ਉਹ ਨਿਲ ਦਿਖਾਈ ਦੇ ਰਹੀ ਹੈ। ਕੋਈ ਡਰਨ ਵਾਲੀ ਗੱਲ ਨਹੀਂ ਹੈ ਅਜਿਹੇ ਮੌਸਮ ਤੋਂ, ਪਰ ਹਾਂ, ਆਪਾਂ ਮੀਂਹ ਕਣੀ ਹਲਕੇ ਫੁਲਕੇ ਛਰਾਟਿਆਂ ਤੋਂ ਪਰਹੇਜ਼ ਨਹੀਂ ਕੀਤਾ ਜਾ ਸਕਦਾ, ਜੋ ਕਿ ਕਣਕ ਦੀ ਵਾਢੀ ਦੇ ਟਾਈਮ 'ਤੇ ਨੋਰਮਲ ਪਿਛਲੇ ਸਾਲਾਂ ਵਿੱਚ ਵੀ ਦੇਖੇ ਜਾਂਦੇ ਰਹੇ ਹਨ। ਅਤੇ ਇਹ ਸੀ ਮੌਸਮ ਦੀ ਨਵੀਂ ਅਪਡੇਟ ਦੁਪਹਿਰ ਦੇ ਵੇਲੇ ਦੀ ਅੱਜ ਦੀ, ਅਤੇ ਬਾਕੀ ਅਪਡੇਟ ਲੈ ਕੇ ਸ਼ਾਮ ਦੇ ਵੇਲੇ ਅਸੀਂ ਹਾਜ਼ਰ ਹੋਵਾਂਗੇ ਅਤੇ ਆਉਂਦੇ ਦਸ ਦਿਨਾਂ ਦੀ ਇੱਕ ਵੀਡੀਓ ਵੀ ਪੇਸ਼ ਕਰਾਂਗੇ, ਜਿਸ ਦੇ ਵਿੱਚ ਕਿ ਅਗਲੇ ਦਸ ਦਿਨਾਂ ਦੇ ਮੌਸਮ ਦੀ ਜਾਣਕਾਰੀ ਉਸ ਦੇ ਵਿੱਚ ਹੋਵੇਗੀ। Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।